ਸਰ, ਮੇਰਾ ਨਾਮ ਸੰਦੀਪ ਸਿੰਘ ਜੀ।
ਅ, ਸੰਦੀਪ ਸਿੰਘ, ਤੁਹਾਡੇ ਭਰਾ ਦੀ ਮੌਤ ਕਿਵੇਂ ਹੋਈ, ਕੀ ਗੱਲਬਾਤ ਹੋਈ?
ਸਰ, ਇਹ ਇੱਕ ਦਿਨ ਪਹਿਲਾਂ ਲੜਾਈ ਹੋਈ ਸੀਗੀ। ਅਹ ਮੇਰੀ ਬਾਈਕ ਖੜੀ ਸੀਗੀ ਗਲੀ ਵਿੱਚ ਹੀ, ਤੇ ਇਹ ਰੇੜਾ ਰੂੜਾ ਲੰਘਾਉਂਦੇ ਸੀਗੇ ਸਰ, ਤੇ ਉਹ ਰੇੜਾ ਨਾ ਬਾਈਕ ਨੂੰ ਦੇਖ ਕੇ ਗਾਲ ਕੱਢਦੇ ਸੀਗੇ ਵੀ ਕਹਿੰਦੇ ਤੂੰ ਬਾਈਕ ਕਿਉਂ ਖੜਾਉਣਾ ਆਪਦੀ ਜੀ ਇੱਥੇ। ਤੇ ਉਹਦਾ ਕਰਕੇ ਜੀ ਗਾਲੋ ਗੁਲੀ ਮੈਂ ਵੀ ਗਾਲਾਂ ਗੂਲਾਂ ਕੱਢੀਆਂ ਜੀ, ਇਹਨਾਂ ਨੇ ਵੀ ਕੱਢੀਆਂ ਜੀ। ਬਾਅਦ ਚ ਲੇਡੀਜ਼ ਆਪਦੇ ਕੱਪੜੇ ਪਾੜ ਕੇ ਰੌਲਾ ਪਾਤਾ ਜੀ। ਇਹਨੇ ਰੌਲਾ ਪਾ ਕੇ ਤੇ ਇਕੱਠੇ ਕੁੱਠੇ ਕਰ ਲਿਆ ਆਪਦੇ ਮੁੰਡੇ, ਇਹਨਾਂ ਦੇ ਕਾਫੀ ਘਰ ਆ ਜੀ। ਅਸੀਂ ਦੋਨੇ ਭਰਾ ਸੀਗੇ ਜੀ। ਪਹਿਲਾਂ ਸਾਡੇ ਤੋਂ ਉਦਣ ਵੀ ਅਟੈਕ ਕੀਤਾ, ਉਦਣ ਇੱਕ ਸੌ ਬਾਰਾਂ ਤੇ ਕਾਲ ਕਰਕੇ ਸਰ, ਤੇ ਜਾਣੀ ਕਿ ਮੈਨੂੰ ਪੁਲਿਸ ਮੁਲਾਜ਼ਮ ਦਰਖਾਸਤ ਦੇਣ ਲਈ ਲੈ ਕੇ ਗਏ ਨਾਲ ਜੀ, ਕਹਿੰਦੇ ਵੀ ਤੂੰ ਉੱਥੇ ਆਪਦੀ ਦਰਖਾਸਤ ਦੇ। ਤੇ ਉਦੋਂ ਬਾਅਦ ਜੀ ਮੈਂ ਫਿਰ ਘਰੇ ਆ ਗਿਆ ਜੀ। ਉਦੋਂ ਬਾਅਦ ਦੂਸਰੇ ਦਿਨ ਇਹਨਾਂ ਨੇ ਫਿਰ ਅਟੈਕ ਕੀਤਾ ਜੀ। ਉਦਣ ਵੀ ਮੈਨੂੰ ਫਿਰ ਮੇਰੇ ਬ੍ਰਦਰ ਨੇ ਨਿਕਲਣ ਨਹੀਂ ਦਿੱਤਾ ਬਾਹਰ ਵੀ ਨਹੀਂ ਤੂੰ ਨਹੀਂ ਜਾਣਾਗਾ, ਤੇ ਇਹਨਾਂ ਨੇ ਸਾਡੇ ਘਰ ਦੇ ਬਾਹਰ ਇੱਟਾਂ ਰੋੜੇ ਕਿਰਪਾਨਾਂ ਖੰਡੇ ਬਹੁਤ ਮਾਰੇ। ਜਾਣੀ ਕਿ ਮੈਂ ਆਪਦੇ ਬ੍ਰਦਰ ਦੇ ਘਰੇ ਚਲਿਆ ਗਿਆ ਜੀ। ਜਦੋਂ ਮੈਂ ਬ੍ਰਦਰ ਦੇ ਘਰੇ ਚਲਿਆ ਗਿਆ, ਮੇਰਾ ਬ੍ਰਦਰ ਚਲਿਆ ਗਿਆ ਬਾਹਰ ਜੀ। ਉਹ ਕਹਿੰਦਾ ਵੀ ਮੈਂ ਗੱਲ ਕਰਦਾ ਵਾ, ਕੋਈ ਨਹੀਂ ਮੈਂ ਸਮਝਾਉਣਾ ਵਾ ਵੀ ਤੂੰ ਨਹੀਂ ਬਾਹਰ ਨਿਕਲਣਾ। ਜਦੋਂ ਮੇਰਾ ਬ੍ਰਦਰ ਬਾਹਰ ਨਿਕਲਿਆ ਜੀ ਤੇ ਇਹਨਾਂ ਨੇ ਉੱਤੇ ਅਟੈਕ ਕਰਤਾ ਜੀ।
ਕਿੰਨੇ ਜਾਣੇ ਸੀਗੇ, ਕਾਹਦੇ ਨਾਲ ਅਟੈਕ ਕੀਤਾ?
ਤੇ ਕਿਰਪਾਨਾਂ ਨਾਲ ਸਰ।
ਹੋਰ ਵੀ ਜ਼ਖਮੀ ਹੋਏ ਆ ਤੁਹਾਡੇ ਘਰ ਦੇ ਕੋਈ?
ਹਾਂਜੀ, ਮੇਰੀ ਘਰ ਵਾਲੀ, ਮੇਰੇ ਡੈਡੀ ਜੀ, ਤੇ ਮੇਰੇ ਵੀ ਸੱਟਾਂ ਕਾਫੀ ਹੈ ਸਰ ਸਿਰ 'ਚ।
ਉਹ ਵੀ ਜ਼ਖਮੀ। ਤੁਹਾਡੇ ਕੀ ਮਾਰਿਆ ਗਿਆ?
ਮੇਰੇ ਕਿਰਪਾਨਾਂ ਸਰ। ਮਾਰਨ ਆਏ ਸੀ ਸਰ, ਖਤਮ ਕਰਨ ਆਏ ਸੀ ਸਾਨੂੰ ਦੋਨਾਂ ਭਰਾਵਾਂ ਨੂੰ।
ਇੰਨੀ ਕੀ ਗੱਲ ਪਿੱਛੇ ਲੜਾਈ ਹੋਈ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਇਨਸਾਫ ਮਿਲੇ ਸਾਨੂੰ, ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਸਰ ਉਹਨਾਂ ਤੇ।
ਤੁਹਾਡਾ ਭਰਾ ਤੁਹਾਡੇ ਘਰ ਦੇ ਨਾਲ ਹੀ ਰਹਿੰਦਾ ਹੈ?
ਹਾਂਜੀ ਸਰ।
ਇੱਕੋ ਗਲੀ 'ਚ ਹੀ ਰਹਿੰਦੇ ਹੋ?
ਹਾਂਜੀ ਹਾਂਜੀ ਸਰ, ਵਿਹੜਾ ਸਾਡਾ ਇੱਕ ਹੈ ਜੀ, ਗੇਟ ਸਾਡਾ ਸੀਗਾ ਕੱਢਿਆ ਹੋਇਆ ਛੋਟਾ ਉਧਰ ਇੱਧਰ ਦੀ, ਵਿਹੜਾ ਸਾਡਾ ਇੱਕ ਹੀ ਸੇਮ ਹੀ ਹੈ।
ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇੱਕ ਮਰਡਰ ਦੇ ਇੱਕ ਮਰਡਰ ਹੋਇਆ ਸੀ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ। ਪੱਚੀ ਤਰੀਕ ਨੂੰ ਪਹਿਲਾਂ ਦੋ ਧਿਰਾਂ ਦੀ ਆਪਸ ਵਿੱਚ ਲੜਾਈ ਹੋਈ, ਜਿਸ ਵਿੱਚ ਜਿਹੜਾ ਸੀ ਬਲਜੀਤ ਸਿੰਘ ਤੇ ਸੰਦੀਪ ਸਿੰਘ ਜਿਹੜੇ ਉਹ ਹਸਪੀਟਲ ਐਡਮਿਟ ਸੀ। ਜਦੋਂ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਸਾਡੀ ਟੀਮ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤੇ ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ ਜਿਹੜਾ ਦੋ ਸੌ ਚੁਰੰਜਾ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਜਿਹੜਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਇਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਬਲਜੀਤ ਸਿੰਘ ਸੀ, ਉਹਦੀ ਅਠਾਈ ਤਰੀਕ ਨੂੰ ਡੈਥ ਹੋਣ ਕਰਕੇ ਸਾਨੂੰ ਵਾਧਾ ਜੁਰਮ ਜਿਹੜਾ ਇੱਕ ਸੌ ਤਿੰਨ ਜੀਵਨ ਇੱਕ ਜਿਹੜਾ ਉਹ ਦਰਜ ਕਰਕੇ ਉਸ ਤੋਂ ਬਾਅਦ ਅਸੀਂ ਜਿਹੜੇ ਦੋਸ਼ੀਆਂ ਦੀ ਭਾਲ ਕਰਨੀ ਸ਼ੁਰੂ ਕੀਤੀ। ਇਸ ਵਿੱਚ ਜਿਹੜੇ ਸੱਤ ਦੋਸ਼ੀ ਨੇ, ਜਿਸ ਵਿੱਚ ਬੇਅੰਤ ਸਿੰਘ, ਮਨਚੈਨ ਸਿੰਘ, ਦਿਲਚੈਨ ਸਿੰਘ, ਸੁਖਚੈਨ ਸਿੰਘ, ਸਰਜੀਤ ਸਿੰਘ, ਗੁਰਜਿੰਦਰ ਸਿੰਘ ਤੇ ਮਨਜੀਤ ਸਿੰਘ, ਇਹ ਸੱਤ ਦੇ ਸੱਤ ਫਤਿਹਗੜ੍ਹ ਕੋਰੋਟਾਣਾ ਦੇ ਰਹਿਣ ਵਾਲੇ। ਇਹਨਾਂ ਵਿੱਚੋਂ ਅਸੀਂ ਸਾਨੂੰ ਵੱਡੀ ਸਫਲਤਾ ਮਿਲਦੀ ਹੋਈ ਅਸੀਂ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਬਹੁਤ ਵਧੀਆ ਕੰਮ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪੰਜ ਦੋਸ਼ੀਆਂ ਨੂੰ ਅਸੀਂ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ।
ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਡਿਪਟੀ ਸਾਹਿਬ?
ਇਹ ਜਿਹੜੀਆਂ ਜਿਹੜੇ ਆ ਬੇਅੰਤ ਤੇ ਬੇਅੰਤ ਤੇ ਸੁਖਚੈਨ ਆ ਜਿਹੜਾ, ਇਹ ਅਸੀਂ ਤੀਹ ਤਰੀਕ ਨੂੰ ਗ੍ਰਿਫਤਾਰ ਕੀਤੇ ਸੀ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਤਿੰਨ ਦਿਨ ਦਾ ਰਿਮਾਂਡ ਮਿਲਿਆ ਤੇ ਇਸ ਵਿੱਚ ਜਿਹੜਾ ਤਿੰਨ ਦੋਸ਼ੀ ਜਿਹੜੇ ਮਨਚੈਨ, ਸਰਜੀਤ ਤੇ ਗੁਰਜਿੰਦਰ ਗੈਰੀਆ, ਇਹ ਅਸੀਂ ਕੱਲ੍ਹ ਜਿਹੜੇ ਗ੍ਰਿਫਤਾਰ ਕੀਤੇ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹ ਤਕਰੀਬਨ ਤਕਰੀਬਨ ਪੱਚੀ ਤੋਂ ਬੱਤੀ ਸਾਲ ਦੇ ਵਿੱਚ ਵਿੱਚ ਨੇ।
ਵਜ੍ਹਾ ਰੰਜਿਸ਼ ਕੀ ਸੀਗੀ, ਕਿਉਂ ਇਹਨਾਂ ਨੇ ਉਹ ਦੋ ਭਰਾਵਾਂ ਤੇ ਹਮਲਾ ਕੀਤਾ?
ਜਿਹੜੀ ਜਿਹੜੀ ਇਹਨਾਂ ਦੋਵਾਂ ਪਾਰਟੀਆਂ ਦੀ ਜਿਹੜੀ ਲੜਾਈ ਹੋਈ ਸੀ, ਇਹ ਗਲੀ ਵੇ ਤੋਂ ਲੰਘਣ ਤੋਂ ਜਿਹੜੀ ਆ ਲੜਾਈ ਹੋਈ ਸੀ। ਜਿਹੜਾ ਲੰਘ- ਲੰਘਣ ਕਰਕੇ ਇਹਨਾਂ ਦੀ ਲੜਾਈ ਹੋਣ ਕਰਕੇ ਜਿਹੜਾ ਇਹ ਖੂਨੀ ਰੂਪ ਇਹਨਾਂ ਨੇ ਆਪਸ ਵਿੱਚ ਝੜਪ ਹੋ ਗਈ, ਜਿਸ ਸੰਬੰਧ ਵਿੱਚ ਜਿਹੜਾ ਇਹ ਇੱਕ ਲੜਕੇ ਦੀ, ਬਲਜੀਤ ਸਿੰਘ ਦੀ ਡੈਥ ਹੋ ਗਈ।
ਤੇ ਜਿਹੜੇ ਦੋਸ਼ੀ ਪਾਰਟੀ ਹੈ ਜੀ, ਇਹ ਕੋਈ ਨਸ਼ਾ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਆ?
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ। ਉਸ ਦੇ ਵਿੱਚ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਅੱਗੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਫਰਦਰ ਪੁੱਛਗਿੱਛ ਕੀਤੀ ਜਾਊ। ਜਿਹੜੇ ਹੋਰ ਵੀ ਇਹਦੇ ਵਿੱਚ ਦੋਸ਼ੀ ਇਨਵੋਲਵ ਹੋਣ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।